ਭ੍ਰਿਸ਼ਟਾਚਾਰ ਦੇ ਇੱਕ ਵੱਡੇ ਜਾਲ ਨੂੰ ਤੋੜਨ ਦੇ ਲਈ ਜਾਂ ਉਸ ਜਾਲ ਦੇ ਵਿੱਚ ਬੁਣੀਆਂ ਵਿਉਂਤਾਂ ਨੂੰ ਸਾਰਾ ਕੁਝ ਬਾਹਰ ਲਿਆਉਣ ਦੇ ਲਈ CBI ਨੇ ਹੁਣ ਤਿਆਰੀ ਵੱਡੇ ਪੱਧਰ ਦੇ ਉੱਤੇ ਵਿੱਢ ਦਿੱਤੀ ਹੈ। ਦਰਅਸਲ ਸ਼ੁਰੂਆਤ ਭਾਵੇਂ ਇੱਕ ਸਕ੍ਰੈਪ ਦਾ ਕਾਰੋਬਾਰੀ ਆਕਾਸ਼ ਬੱਤਾ ਦੀ ਸ਼ਿਕਾਇਤ ਤੋਂ ਬਾਅਦ ਕੀਤੀ ਗਈ ਹੋਵੇ, ਪਰ ਇਸ ਵਿੱਚ ਜਿੱਥੇ DIG ਭੁੱਲਰ ਦੀਆਂ ਮੁਸ਼ਕਲਾਂ ਵਧੀਆਂ ਨੇ, ਉੱਥੇ ਹੀ ਰੋਪੜ ਰੇਂਜ ਦੇ ਅਧੀਨ ਪੈਂਦੇ ਸਾਰੇ ਪੁਲਿਸ ਅਧਿਕਾਰੀ ਹੁਣ ਚੁਕੰਨੇ ਹੋਏ ਨੇ ਇਸ ਮਾਮਲੇ ਦੇ ਵਿੱਚ, ਕਿਉਂਕਿ CBI ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਜਿਸ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ CBI ਨੇ ਕੇਂਦਰੀ ਗ੍ਰਹਿ ਮਹਿਕਮੇ ਤੋਂ ਇਸ ਨੂੰ ਹੋਰ ਵਿਸਥਾਰਪੂਰਵਕ ਕਰਨ ਦੀ ਗੱਲ ਆਖੀ ਹੈ, ਯਾਨੀ ਕਿ ਇਸ ਦਾ ਜਾਂਚ ਦਾ ਦਾਇਰਾ ਵਿਸ਼ਾਲ ਕਰਨ ਦੀ ਗੱਲ ਆਖੀ ਗਈ ਹੈ, ਮਨਜ਼ੂਰੀ ਮੰਗੀ ਗਈ ਹੈ, ਜਿਸ ਦੇ ਵਿੱਚ ਹੁਣ ਕਈ ਵੱਡੇ ਅਫਸਰ ਆ ਜਿਹੜੇ ਉਹ ਵੀ ਇਸ ਸ਼ਿਕੰਜੇ 'ਚ ਆ ਸਕਦੇ ਨੇ। ਔਰ CBI ਦੇ ਅਧਿਕਾਰੀਆਂ ਨੇ ਦਾਅਵਾ ਕੀਤਾ ਹੈ ਕਿ ਇਸ ਸਾਰੇ ਮਾਮਲੇ ਦੇ ਵਿੱਚ ਜਿਹੜਾ ਤਾਣਾ ਬਾਣਾ ਉਲਝਿਆ ਪਿਆ ਜਾਂ ਆਰਥਿਕ ਤੌਰ ਦੇ ਉੱਤੇ ਜਿੰਨੀ ਵੀ ਗੜਬੜੀਆਂ ਕੀਤੀਆਂ ਗਈਆਂ ਨੇ, ਸਭ ਦਾ ਲੇਖਾ ਜੋਖਾ ਕੀਤਾ ਜਾਣਾ। ਜਿੱਥੇ ਹੀ DIG ਭੁੱਲਰ ਦੇ ਘਰ ਦੂਜੀ ਵਾਰੀ ਛਾਪਾ ਵੱਜਿਆ, ਲਗਭਗ 8.5 ਘੰਟੇ CBI ਦੇ 11 ਅਧਿਕਾਰੀ DIG Harcharan Singh Bhullar ਦੇ ਜਿਹੜਾ ਚੰਡੀਗੜ੍ਹ ਸਥਿਤ 40 ਸੈਕਟਰ ਵਿੱਚ ਘਰ ਹੈ, ਕੋਠੀ ਹੈ, ਜਿੱਥੋਂ 7.5 ਕਰੋੜ ਰੁਪਈਆ ਕੈਸ਼ ਜਿਹੜਾ ਬਰਾਮਦ ਹੋਇਆ ਸੀ ਪਹਿਲੀ ਰੇਡ ਦੌਰਾਨ, 2.5 ਕਿਲੋ ਦੇ ਜਿਹੜੇ ਕਰੀਬ ਸੋਨਾ ਜਿਹੜਾ ਆ ਬਰਾਮਦ ਹੋਇਆ ਸੀ ਤੇ ਹੋਰ ਜ਼ਰੂਰੀ ਦਸਤਾਵੇਜ਼ ਵੀ ਇਕੱਤਰ ਕੀਤੇ ਗਏ ਸੀ, ਆਪਣੇ ਹੱਥ ਵਿੱਚ ਲੈ ਲਏ ਸੀ CBI ਦੇ ਅਧਿਕਾਰੀਆਂ ਨੇ। ਤਾਂ ਦੂਜੀ ਰੇਡ ਦੇ ਵਿੱਚੋਂ ਕੀ ਕੁਝ ਲੱਭਿਆ ਔਰ ਮਹਿੰਗੇ ਸਮਾਨ ਦੀ ਕਿਵੇਂ ਪੈਮਾਇਸ਼ ਕੀਤੀ ਜਾ ਰਹੀ ਹੈ ਜਾਂ ਉਸ ਦਾ ਲੇਖਾ ਜੋਖਾ ਕੀਤਾ ਜਾ ਰਿਹਾ ਹੈ। ਔਰ ਇਹ ਵੀ ਹੁਣ ਚਰਚਾ ਹੈ ਕਿ ਹੁਣ ਕੀ DA ਦਾ ਕੇਸ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾਵੇਗੀ। DA ਦਾ ਮਤਲਬ ਸਾਫ਼ ਸ਼ਬਦਾਂ ਵਿੱਚ ਸਮਝਣਾ ਹੋਵੇ ਤਾਂ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ ਵੀ DIG Harcharan Singh Bhullar ਤੇ ਉਸ ਦਾ ਪਰਿਵਾਰ ਬੁਰੀ ਤਰ੍ਹਾਂ ਫਸ ਸਕਦਾ ਹੈ। ਔਰ ਇਸ ਮਾਮਲੇ ਦੇ ਵਿੱਚ ਪਤਾ ਲੱਗਿਆ ਕਿ ਜਿਹੜੇ CBI ਦੇ ਅਧਿਕਾਰੀਆਂ ਨੇ ਬਿਆਨ ਸਾਂਝਾ ਕੀਤਾ, ਜਿਸ ਦੇ ਵਿੱਚ ਕਿਹਾ ਗਿਆ ਕਿ ਭ੍ਰਿਸ਼ਟਾਚਾਰ ਦਾ ਹਰ ਸਿਰਾ ਲੱਭਿਆ ਜਾਏਗਾ, ਚਾਹੇ ਉਹ ਕਿਸੇ ਵੀ ਰੈਂਕ ਜਾਂ ਅਹੁਦੇ ਤੱਕ ਕਿਉਂ ਨਾ ਪਹੁੰਚਦਾ ਹੋਵੇ। ਇਹ CBI ਦੇ ਅਧਿਕਾਰੀਆਂ ਦਾ ਦਾਅਵਾ ਹੈ। ਹੁਣ ਇਸ ਮਾਮਲੇ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਰੋਪੜ ਰੇਂਜ ਦੇ ਜਿੰਨੇ ਵੀ ਅਫਸਰ ਨੇ ਉਹਨਾਂ ਸਾਰਿਆਂ ਤੋਂ ਪੁੱਛਗਿੱਛ ਕੀਤੀ ਜਾ ਸਕਦੀ ਹੈ CBI ਦੇ ਵੱਲੋਂ, ਚਾਹੇ ਉਹ ਕੋਈ SP rank ਦਾ ਅਧਿਕਾਰੀ ਹੋਵੇ, SSP rank ਦਾ ਅਧਿਕਾਰੀ ਹੋਵੇ, DSP rank ਦਾ ਅਧਿਕਾਰੀ ਹੋਵੇ ਜਾਂ ਇਸ ਤੋਂ ਹੇਠਲੇ ਪੱਧਰ ਤੱਕ ਵੀ ਜਾਇਆ ਜਾ ਸਕਦਾ ਹੈ। ਔਰ DIG ਭੁੱਲਰ ਕੇਸ ਦੇ ਵਿੱਚ ਵੀ CBI ਦੇ ਵੱਲੋਂ ਪੂਰੀ ਪੌਣ ਕੀਤੀ ਜਾ ਰਹੀ ਹੈ, ਇਸੇ ਕਰਕੇ ਦੂਜੀ ਵਾਰੀ ਛਾਪਾ ਮਾਰਿਆ ਗਿਆ, ਜਿਸ ਦੇ ਵਿੱਚ ਜੋ ਉਸ ਸੈਕਟਰ 40 ਦੇ ਵਿੱਚ ਸਥਿਤ ਘਰ ਹੈ ਉੱਥੇ ਕਿਹੜੇ-ਕਿਹੜੇ ਸਮਾਨ ਰੱਖੇ ਗਏ ਨੇ, ਚਾਹੇ ਗਮਲਿਆਂ ਦੀ ਗਿਣਤੀ ਹੋਵੇ ਜਾਂ ਬਲਬਾਂ ਦੀ ਗਿਣਤੀ ਹੋਵੇ ਜਾਂ ਫਿਰ LED ਜਾਂ ਹੋਰ ਜਿਹੜੇ ਜ਼ਰੂਰੀ ਸਮਾਨ ਹੁੰਦੇ ਨੇ ਘਰ ਨੂੰ ਚਲਾਉਣ ਵਾਸਤੇ, ਕਿਉਂਕਿ ਅਫਸਰਾਂ ਦੇ ਘਰਾਂ ਦੇ ਵਿੱਚ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਆਮ ਘਰਾਂ ਦੇ ਨਾਲੋਂ ਵੱਧ ਸਹੂਲਤਾਂ ਜਿਹੜੀਆਂ ਨੇ ਉਹ ਘਰਾਂ 'ਚ ਹੁੰਦੀਆਂ ਨੇ। ਬੇਸ਼ੱਕ ਕਈ ਅਫਸਰਾਂ ਨੇ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਉਹ ਚੀਜ਼ਾਂ ਆਪਣੇ ਘਰਾਂ ਦੇ ਵਿੱਚ ਬਣਾਈਆਂ ਹੁੰਦੀਆਂ ਨੇ, ਸਜਾਈਆਂ ਹੁੰਦੀਆਂ ਨੇ, ਪਰ ਜਦੋਂ ਕੋਈ ਅਫਸਰ ਸ਼ੱਕ ਦੇ ਘੇਰੇ ਵਿੱਚ ਆ ਜਾਵੇ ਤਾਂ ਉਸ ਦੀ ਹਰ ਬਣਾਈ ਹੋਈ ਚੀਜ਼ ਦੇ ਉੱਤੇ ਏਜੰਸੀ ਫਿਰ ਨਜ਼ਰ ਰੱਖਦੀ ਹੈ ਤੇ ਇਸ ਮਾਮਲੇ ਦੇ ਵਿੱਚ CBI ਨੇ ਵੀ ਇਸੇ ਤਰ੍ਹਾਂ ਹੀ ਕੀਤਾ ਹੈ। ਔਰ ਇਸ ਸਾਰੇ ਗੱਲ ਦੀ ਪੈਮਾਇਸ਼ ਕੀਤੀ ਜਾ ਰਹੀ ਹੈ ਕਿ ਦੋ ਮੰਜ਼ਲੀ ਇਸ ਘਰ ਦੇ ਵਿੱਚ ਕੀ ਕੁਛ ਰੱਖਿਆ ਗਿਆ ਔਰ ਕਿੰਨਾ ਕੁ ਮਹਿੰਗਾ, ਇਹ ਸਾਰੇ ਦਾ ਲੇਖਾ ਜੋਖਾ ਕੀਤਾ ਜਾ ਰਿਹਾ ਹੈ। ਔਰ ਇਸ ਤੋਂ ਇੱਕ ਸਾਫ਼ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ FIR ਨਵੀਂ ਇੱਕ ਦਰਜ ਕਰਕੇ ਵੀ ਕਿਤੇ ਨਾ ਕਿਤੇ ਉਸ ਦੀ ਤਿਆਰੀ ਵਿੱਢੀ ਗਈ ਹੈ। ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ 16 ਅਕਤੂਬਰ ਨੂੰ ਗ੍ਰਿਫਤਾਰੀ ਹੋਈ ਸੀ HS Bhullar ਦੀ, ਔਰ ਜਿਹੜਾ ਉਸ ਕੇਸ ਦੇ ਵਿੱਚ ਵਿਚੋਲਾ ਸੀ ਜਿਸ ਵਿੱਚ 8 ਲੱਖ ਰੁਪਈਆ ਰਿਸ਼ਵਤ ਮੰਗਣ ਦੇ ਦੋਸ਼ ਸੀ ਔਰ ਟਰੈਪ ਲਗਾਇਆ ਜਾਂਦਾ ਹੈ ਕ੍ਰਿਸ਼ਾਨੂ, ਇਹਨਾਂ ਦੋਨਾਂ ਨੂੰ ਗ੍ਰਿਫਤਾਰ ਜਿਹੜਾ ਕੀਤਾ ਗਿਆ ਸੀ। ਪਰ ਉਸ ਤੋਂ ਬਾਅਦ ਸਭ ਤੋਂ ਵੱਧ ਮੁਸ਼ਕਲਾਂ ਤਾਂ ਉਦੋਂ DIG Bhullar ਦੀਆਂ ਵਧੀਆਂ ਜਦੋਂ ਕੈਸ਼ ਤੇ ਵੱਡੀ ਮਾਤਰਾ ਦੇ ਵਿੱਚ ਸੋਨਾ ਬਰਾਮਦ ਹੋਇਆ, ਜ਼ਰੂਰੀ ਦਸਤਾਵੇਜ਼ ਇਕੱਤਰ ਕੀਤੇ ਗਏ। ਔਰ ਭੁੱਲਰ ਦੇ ਇੱਕ ਸਮਰਾਲਾ ਵਿਖੇ ਜਿਹੜਾ ਬੌਂਦਲੀ ਪਿੰਡ ਦੇ ਵਿੱਚ ਫਾਰਮ ਹਾਊਸ ਹੈ, ਜਿੱਥੇ ਕਿ ਪ੍ਰੀ ਵੈਡਿੰਗ ਵਗੈਰਾ ਸ਼ੂਟ ਵੀ ਹੁੰਦੀਆਂ ਨੇ, ਇਸ ਤਰ੍ਹਾਂ ਦਾ ਉੱਥੇ ਪ੍ਰਬੰਧ ਕੀਤੇ ਗਏ ਨੇ, ਉੱਥੋਂ ਵੀ ਕੁਝ ਕੈਸ਼ ਲੱਭਿਆ ਸੀ ਔਰ ਜਿੰਦਾ ਕਾਰਤੂਸ ਤੇ ਜਿਹੜੇ ਹਥਿਆਰ ਬਰਾਮਦ ਹੋਏ, ਉਹਨਾਂ ਸਾਰੀਆਂ ਗੱਲਾਂ ਦੀ ਜਿਹੜੀ ਹੈ ਉਹ ਤਫਤੀਸ਼ ਕੀਤੀ ਜਾ ਰਹੀ ਹੈ। ਹੁਣ ਇਹ ਸਾਰੇ ਮਾਮਲੇ ਦੇ ਵਿੱਚ CBI ਨੇ ਉਹਨਾਂ ਦੇ ਘਰ ਦੀ ਹਰ ਚੀਜ਼ ਦੀ ਵੀਡੀਓਗ੍ਰਾਫੀ ਕੀਤੀ ਹੈ, ਹਰੇਕ ਚੀਜ਼ ਦੀ ਸੂਚੀ ਤਿਆਰ ਕੀਤੀ ਜਾ ਰਹੀ ਹੈ ਕਿ ਕਿਸ ਦੀ ਕਿੰਨੀ ਕੀਮਤ ਹੈ, ਤਾਂ ਕਿ ਏਸੀ ਤੋਂ ਲੈ ਕੇ ਫੁੱਲਾਂ ਦੇ ਗਮਲਿਆਂ ਤੱਕ, ਲਾਈਟ ਬਲਬ ਤੱਕ ਸਭ ਕੁਝ ਸ਼ਾਮਲ ਹੈ। ਰੇਡ ਲਗਭਗ 8.5 ਘੰਟੇ ਕੱਲ੍ਹ ਵਾਲੀ ਚੱਲੀ ਹੈ। ਔਰ ਇੱਥੇ ਵੀ ਦੱਸਣਾ ਬਣਦਾ ਹੈ ਕਿ ਇਸ ਤੋਂ ਪਹਿਲਾਂ ਜਿਹੜਾ ਇਸ ਦੋ ਮੰਜ਼ਲਾ ਘਰ ਦੇ ਵਿੱਚ, ਇਸ ਸਾਰੀ ਕੋਠੀ ਦੇ ਵਿੱਚ 7 ਜਿਹੜੇ ਬੈੱਡਰੂਮ ਨੇ, ਇਸ ਦੀ ਜਾਣਕਾਰੀ ਵੀ ਦਿੱਤੀ ਗਈ ਹੈ। ਔਰ ਇਸ ਤੋਂ ਇਲਾਵਾ ਜਦੋਂ ਭੁੱਲਰ ਦੀ ਕਮਾਈ ਹੈ ਜਿਹੜੀ ਇੱਕ DIG rank ਤੱਕ ਦੇ ਅਹੁਦੇ ਤੇ ਰਹਿੰਦਿਆਂ ਹੋਇਆਂ ਉਹ ਲਗਭਗ 2.5 ਲੱਖ ਰੁਪਈਏ ਤੱਕ ਹੈ, ਜਿਹੜੀ ਕਿ ਜਾਇਦਾਦ 15 ਕਰੋੜ ਤੋਂ ਵੱਧ ਹੈ। ਤੇ ਇਸ ਕਰਕੇ ਉਹਨਾਂ ਕੋਲ ਜਲੰਧਰ, ਮੋਹਾਲੀ, ਲੁਧਿਆਣਾ, ਕਪੂਰਥਲਾ ਸਮੇਤ ਪੰਜਾਬ ਦੇ ਸਾਰੇ ਵੱਡੇ ਸ਼ਹਿਰਾਂ ਵਿੱਚ ਜਿਹੜੀਆਂ ਜਾਇਦਾਦਾਂ ਨੇ ਉਹ ਸਾਰੀਆਂ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ। ਔਰ ਇਹ ਸਾਰੇ ਸ਼ਹਿਰ A grade ਨੇ, ਯਾਨੀ ਕਿ ਇੱਥੇ ਮਹਿੰਗੀਆਂ ਜ਼ਮੀਨਾਂ ਨੇ ਜਾਂ ਮਹਿੰਗੇ ਪਲਾਟ ਨੇ। ਇਹੀ ਪਤਾ ਲਗਾਉਣ ਲਈ ਜਾਂਚ ਚੱਲ ਰਹੀ ਹੈ ਕਿ ਪੈਸਾ ਕਿੱਥੋਂ ਆਇਆ ਜਿਹੜਾ ਕਿ ਇਸ ਸਾਰੇ ਮਾਮਲੇ ਦੇ ਵਿੱਚ ਲਾਇਆ ਗਿਆ DIG Bhullar ਵੱਲੋਂ। ਨਾਮੀ ਤੇ ਬੇਨਾਮੀ ਜਾਇਦਾਦਾਂ ਕਿੰਨੀਆਂ ਨੇ, ਇਹ ਸਾਰੇ ਮਾਮਲੇ ਦੇ ਵਿੱਚ ਹੁਣ ਪਤਾ ਕੀਤਾ ਜਾ ਰਿਹਾ ਕਿ ਆਖਰਕਾਰ ਇਹ ਜਿਹੜੀਆਂ ਜਾਇਦਾਦਾਂ ਬਣਾਈਆਂ ਗਈਆਂ ਨੇ ਇਹ ਕਦੋਂ ਤੋਂ ਬਣਾਈਆਂ ਗਈਆਂ, ਔਰ CBI ਇਕੱਲੇ-ਇਕੱਲੇ ਪੱਖ ਤੋਂ ਇਸ ਦੀ ਜਾਂਚ ਪੜਤਾਲ ਕਰ ਰਹੀ ਹੈ। ਔਰ ਇਸ ਤੋਂ ਪਹਿਲਾਂ ਜਿਹੜਾ ਕਿ ਟਿਕਾਣਿਆਂ ਤੇ ਛਾਪਾ ਮਾਰਿਆ ਗਿਆ ਸੀ, ਉਹ ਸਾਰੀ ਚੀਜ਼ ਦਾ ਪਹਿਲਾਂ ਵੀ ਜਿਹੜਾ ਵੇਰਵਾ ਸਾਂਝਾ ਕੀਤਾ ਗਿਆ, CBI ਵੱਲੋਂ ਬਕਾਇਦਾ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਸੀ। ਤੇ ਹੁਣ CBI ਦੇ ਅਧਿਕਾਰੀਆਂ ਦਾ ਦਾਅਵਾ ਹੈ ਕਿ ਇਸ ਮਾਮਲੇ ਦੇ ਵਿੱਚ ਉਹ ਹਰ ਪਹਿਲੂ ਤੱਕ ਔਰ ਭ੍ਰਿਸ਼ਟਾਚਾਰ ਦੇ ਹਰ ਸਿਰਾ ਲੱਭਣ ਤੱਕ ਜਾਣਗੇ, ਚਾਹੇ ਉਸ ਵਿੱਚ ਕਿਸੇ ਵੀ ਰੈਂਕ ਦਾ ਜਾਂ ਅਹੁਦੇ ਤੱਕ ਦਾ ਅਧਿਕਾਰੀ ਕਿਉਂ ਨਾ ਸ਼ਾਮਲ ਹੋਵੇ। ਇਹ CBI ਦਾ ਕਹਿਣਾ ਹੈ। ਔਰ ਮਨਜ਼ੂਰੀ ਇਸ ਦਾ ਦਾਇਰਾ ਵਧਾਉਣ ਦੇ ਲਈ ਵੀ ਮੰਗੀ ਗਈ ਹੈ ਤਾਂ ਕਿ ਰੋਪੜ ਰੇਂਜ ਦੇ ਅਧੀਨ ਜਿਹੜੇ 3 ਜ਼ਿਲ੍ਹੇ ਪੈਂਦੇ ਨੇ, ਉਹਨਾਂ ਤਿੰਨਾਂ ਜ਼ਿਲ੍ਹਿਆਂ ਦੇ SSP ਤੋਂ ਲੈ ਕੇ ਹੇਠਲੇ ਪੱਧਰ ਤੱਕ ਥਾਣਿਆਂ ਦੇ ਮੁਖੀਆਂ ਤੱਕ ਜਾਂਚ ਪੜਤਾਲ ਦੇ ਵਿੱਚ ਕਈ ਅਧਿਕਾਰੀਆਂ ਨੂੰ ਸ਼ਾਮਲ ਕੀਤਾ ਜਾ ਸਕਦਾ ਹੈ। ਔਰ ਜਿਹੜਾ ਬੀਤੇ ਦਿਨ 8.5 ਘੰਟੇ ਰੇਡ ਚੱਲੀ ਹੈ, ਉਸ ਦੇ ਵਿੱਚ ਇਹੀ ਸੂਚੀ ਤਿਆਰ ਕੀਤੀ ਗਈ ਹੈ ਕਿ ਅੰਦਰ ਕੋਠੀ ਦੇ ਵਿੱਚ ਜਾਂ ਕਹਿ ਲਓ ਉਹਨਾਂ ਦੇ ਬੰਗਲੇ ਦੇ ਵਿੱਚ ਕਿਹੜਾ-ਕਿਹੜਾ ਸਮਾਨ ਰੱਖਿਆ ਗਿਆ ਔਰ ਕਿੰਨੀ ਕੀਮਤ ਹੈ। ਉਸ ਸਾਰੇ ਦੀ ਸੂਚੀ ਤਿਆਰ ਕਰਨ ਤੋਂ ਬਾਅਦ ਇਹ ਦੇਖਿਆ ਜਾਏਗਾ ਕਿ ਕੀ ਉਹਨਾਂ ਦੇ ਪਰਿਵਾਰ ਦੀ ਜਿੰਨੀ ਆਮਦਨ ਸੀ, ਜਿੰਨੇ ਜੀ ਨੇ ਉਹ ਘਰ ਦੇ ਵਿੱਚ, ਉਹਨਾਂ ਦੀ ਇਨਕਮ ਦੇ ਹਿਸਾਬ ਦੇ ਨਾਲ ਔਰ ਜਿਹੜਾ ਸਮਾਨ ਉਹ ਵਰਤ ਰਹੇ ਨੇ ਜਾਂ ਜਿੱਥੇ-ਜਿੱਥੇ ਜਾਇਦਾਦਾਂ ਖਰੀਦੀਆਂ ਹੋਈਆਂ ਨੇ, ਉਸ ਦੇ ਵਿੱਚ ਕਿੰਨਾ ਫਰਕ ਹੈ, ਉਸ ਅੰਤਰ ਨੂੰ ਤਿਆਰ ਕਰਕੇ ਹੀ ਜਿਹੜਾ ਆ ਮੰਨਿਆ ਜਾ ਰਿਹਾ ਕਿ ਅਗਲਾ ਕੇਸ ਹੈ ਉਹ ਜਲਦੀ ਹੀ ਤਿਆਰ ਹੋ ਜਾਵੇਗਾ ਜਾਂ ਉਸ ਦੇ ਦੌਰਾਨ ਵੀ ਉਸ ਦੀ ਵੀ ਜਿਹੜੀ FIR ਬਕਾਇਦਾ ਦਰਜ ਕੀਤੀ ਜਾ ਸਕਦੀ ਹੈ ਕਿ ਆਮਦਨ ਦੇ ਸਰੋਤਾਂ ਤੋਂ ਵੱਧ DIG ਭੁੱਲਰ ਨੇ ਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਜਾਇਦਾਦ ਬਣਾਈ। ਹਾਲਾਂਕਿ ਉਸ ਦੇ ਵਿੱਚ ਕਿਸ ਕਿਸ ਨੂੰ ਨਾਮਜ਼ਦ ਕੀਤਾ ਜਾਂਦਾ ਉਸ ਕੇਸ ਵਿੱਚ, ਕੀ ਇਕੱਲੇ DIG ਭੁੱਲਰ ਨੂੰ ਜਾਂ ਉਹਨਾਂ ਦੇ ਕਿਸੇ ਹੋਰ ਨਜ਼ਦੀਕੀ ਨੂੰ ਵੀ ਨਾਮਜ਼ਦ ਕੀਤਾ ਜਾਂਦਾ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਪਰ ਤਿਆਰੀ ਪੂਰੀ ਜ਼ੋਰਾਂ ਦੇ ਉੱਤੇ CBI ਦੇ ਅਧਿਕਾਰੀਆਂ ਨੇ ਕੀਤੀ ਹੋਈ ਹੈ। ਇਸੇ ਕਰਕੇ ਬੀਤੇ ਦਿਨ ਵੀ 11 CBI ਦੇ ਅਧਿਕਾਰੀ ਉਸ ਕੋਠੀ ਦੇ ਅੰਦਰ 8.5 ਘੰਟੇ ਆਪਣੀ ਜਿਹੜੀ ਜ਼ਰੂਰੀ ਪ੍ਰਕਿਰਿਆ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਉਹਨਾਂ ਨੇ ਕੀਤੀ ਹੈ। ਇਸ ਦੇ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੁਝ ਸਾਹਮਣੇ ਆਉਂਦਾ ਹੈ, ਸਾਡੀ ਨਜ਼ਰ ਬਣੀ ਹੋਈ ਹੈ ਇਸ ਕੇਸ ਦੇ ਉੱਤੇ ਤੇ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਲਹਾਲ ਜਿਵੇਂ ਹੀ ਕੋਈ ਨਵੀਂ ਜਾਣਕਾਰੀ ਆਵੇਗੀ, ਕੋਸ਼ਿਸ਼ ਕਰਾਂਗੇ ਉਹ ਜਾਣਕਾਰੀ ਵੀ ਤੁਹਾਡੇ ਤੱਕ ਪਹੁੰਚਾਈ ਜਾਵੇ। ਤੁਸੀਂ ਬਣੇ ਰਹੋ ABC Punjab ਦੇ ਨਾਲ।